ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਕਰੀ ਆਹ ਰੇਹੜੀ ਤਿਆਰ। ਤੇ ਦੇਖੋ ਜੀ, ਪਾਈਪ ਦੀ 3 ਇੰਚੀ ਦੀ ਬਲਦ ਰੇੜੇ ਤੋਂ ਹੁਣ ਇਹ ਟਰੈਕਟਰ ਵਾਲੀ ਮਿੰਨੀ ਟਰਾਲੀ ਮੰਨੋ। ਦੇਖੋ ਜੀ, ਆਹ 3 ਇੰਚੀ ਪਾਈਪ ਲਾਤਾ, ਇਸ ਤਰ੍ਹਾਂ ਆਹ ਡਹੀ ਲਾਤੀ ਤੇ ਆਹ ਚੈਨਰ ਲਾਤੇ, ਆਹ ਹਿੱਸੇ ਤੋਂ ਸਪੋਰਟ ਪਾਤੀ ਜੀ ਇੱਥੇ ਤੱਕ। ਦੇਖੋ ਜੀ, ਬਣ ਗਈ ਗੱਲਬਾਤ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਆਪਣੇ ਪੇਜ ਨੂੰ ਫੋਲੋ ਕਰੋ। ਤੇ ਆਹ ਪਿੱਛੇ ਆਹ ਹੁੱਕ ਲਾਤੀ ਜੀ, ਤਾਂ ਜੇ ਸਪਰੇਅ ਵਾਲਾ ਜਿਹੜਾ ਪੰਪ ਲੈ ਜਾਂਦਾ ਪਿੱਛੇ ਪਾ ਕੇ, ਉਹ ਲਿਜਾ ਸਕਦਾ। ਵੱਧ ਤੋਂ ਵੱਧ ਵੀਡੀਓ ਸ਼ੇਅਰ, ਆਪਣੇ ਪੇਜ ਨੂੰ ਫੋਲੋ ਕਰੋ ਤੇ ਲਾਈਕ ਕਮੈਂਟ ਕਰਨਾ। ਧੰਨਵਾਦ ਜੀ।